ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਦਾਤਰਾਂ ਨਾਲ ਕੁਝ ਨੌਜਵਾਨਾਂ ਨੇ ਕੀਤਾ ਹਮਲਾ। ਮੌਕੇ ਤੇ ਪਹੁੰਚੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ। ਸੀਸੀਟੀਵੀ ਵੀਡੀਓ ਆਈ ਸਾਹਮਣੇ। ਨੌਜਵਾਨ ਨੂੰ ਇਲਾਜ ਲਈ ਭੇਜਿਆ ਗਿਆ ਹਸਪਤਾਲ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿੱਦਾਂ ਝਗੜਾ ਹੋਇਆ ਗਾ। ਕੁਝ ਨੌਜਵਾਨ ਆ ਕੇ ਅ- ਅਚਾਨਚੱਕ ਜਿਹੜਾ ਵੀ ਹਮਲਾ ਕਰ ਦਿੰਦੇ ਨੇ ਤੇ ਜਿਹੜਾ ਵੀ ਇੱਕ ਨੌਜਵਾਨ ਦੇ ਹੱਥ ਤੇ ਦਾਤਰ ਵੱਜ ਜਾਂਦਾ ਹੈ ਤਾਂ ਉਹਦੇ ਹੱਥ ਦੀ ਜਿਹੜੀ ਨਸ ਆ ਉਹ ਵੀ ਵੱਢੀ ਜਾਂਦੀ ਹੈ ਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰ੍ਹਾਂ ਜਿਹੜਾ ਇਹ ਲੜਾਈ ਆ, ਗੁੰਡਾਗਰਦੀ ਜਿਹੜੀ ਵੀ ਵਧੀ ਹੋਈ ਹੈ। ਪੁਲਿਸ ਨਾਲ ਗੱਲਬਾਤ ਕੀਤੀ ਗਈ ਹੈ। ਪੁਲਿਸ ਵੱਲੋਂ ਦੱਸਿਆ ਗਿਆ ਵੀ ਜਿਹੜਾ ਦੋਸ਼ੀ ਹੋਇਆ ਉਸ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਆਓ ਸੁਣਦੇ ਹਾਂ ਕੀ ਕਹਿਣਾ ਹੈ।
ਕੋਈ ਗੱਲ ਨਹੀਂ, ਵੇਖੀ ਜਾਊਗੀ ਨਗਲ ਨੇ ਇੱਥੇ ਨਹੀਂ।
ਥੋੜੇ ਦਿਨ ਆਹ ਨਾਲ ਦੀ ਗਲੀ ਮੁੜ ਕੇ ਥੋੜੇ ਦਿਨ ਪਹਿਲਾਂ ਹੀ, ਥੋੜੇ ਦਿਨ ਪਹਿਲਾਂ ਇੱਥੇ ਇਹਨਾਂ ਨੇ ਆਹ ਦੁਕਾਨ ਵਾਲਾ ਹੈਗਾ, ਉਹਨਾਂ ਨਾਲ ਲੜੇ ਭਾਈ।
ਆ ਝੂਠੀ ਨਾ ਪੁੱਤ। ਦੁਕਾਨ ਵਾਲੇ ਇਹਨਾਂ ਲੜੇ। ਇਸ ਗਲੀ ਚੋਂ ਪੁੱਛ ਲਓ, ਇਸ ਦੁਕਾਨ ਤੋਂ ਪੁੱਛ ਲਓ, ਇਸ ਗਲੀ 'ਚ ਜਾ ਕੇ ਪੁੱਛ ਲਓ।
ਇੱਕ ਦਸ ਰੁਪਏ ਕਰਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ।
ਮੇਰਾ ਨਾਮ ਸੁਖਦੇਵ ਸਿੰਘ ਹੈ, ਬੇਟੇ ਦਾ ਨਾਮ ਮਨਪ੍ਰੀਤ ਸਿੰਘ ਦਾ। ਹਾਂਜੀ, ਐਸਾ ਮੈਂ ਪਲਸ ਹਸਪੀਟਲ ਜਾ, ਉਹਦੇ ਇੱਥੇ ਕਾਫੀ ਸੱਟ ਲੱਗੀ ਬਾਂਹ ਤੇ।
ਆ ਕੋਰਟ ਵੱਢਿਆ ਗਿਆ ਆਪਣਾ ਕੋਰਟ ਦੀ ਹੱਡੀ।
ਬਾਈ, ਤੁਸੀਂ ਆਪ ਦੱਸੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਭਾਈ ਜਸਮੀਤ ਸਿੰਘ ਸਹਿਦੇਵ, ਸੁਲਤਾਨਵਿੰਡ ਰੋਡ।
ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਹੋਇਆ?
ਭਾਈ ਗਲੀ 'ਚ ਆਪਾਂ ਸਾਡੇ ਚਾਚਾ ਜੀ ਖਲੋਤੇ ਹੋਏ ਤੇ ਦੋ ਪਿੱਛੋਂ ਆਈ ਟਵੰਟੀ ਦੇ ਮੁੰਡੇ ਆਏ, ਉਹ ਆਪਣੀ ਫੈਮਿਲੀ ਨਾਲ ਗਏ, ਉਹ ਵੀ ਉਹ ਕਹਿੰਦੇ ਫੰਕਸ਼ਨ ਤੋਂ ਆਏ, ਆਪਾਂ ਵੀ ਫੰਕਸ਼ਨ ਤੋਂ ਆਏ। ਸਾਡੇ ਚਾਚਾ ਜੀ ਗਲੀ 'ਚ ਖਲੋਤੇ ਤੇ ਅਚਾਨਕ ਯਕਦਮ ਆਏ ਤੇ ਇਹਨਾਂ ਨੇ ਪੈਰ ਤੇ ਆ ਕੇ ਗੱਡੀ ਬਰੇ ਸਪੀਡ ਨਾਲ ਬਿਲਕੁਲ ਕੱਢਦੇ ਆ, ਨਸ਼ਾ ਪਤਾ ਇਹ ਬਿਲਕੁਲ ਕਰਦੇ ਜੇ ਪੂਰਾ, ਠੀਕ ਆ।
ਗੱਡੀ ਸਪੀਡ ਨਾਲ
ਇਹ ਲਾਗੋਂ ਲੰਘੇ, ਇਹਨਾਂ ਨੇ ਇੰਨੀ ਤੇਜ਼ ਨਾਲ ਕੱਢੀ, ਉਹਨਾਂ ਨੇ ਆਵਾਜ਼ ਦਿੱਤੀ, ਇਹ ਅੱਗੋਂ ਪੈਰ ਤੇ, ਇਹ ਕਹਿੰਦਾ ਕਹਿੰਦਾ ਪੈਰ ਤੇ ਚੜਾਣੀ ਤੁਹਾਡੇ।
ਉਹ ਮੁੰਡਾ
ਇਸੇ ਗੱਲੋਂ ਮਾੜੀ ਮਾੜੀ ਉਹ ਨ- ਰੱਜੇ ਹੋਏ ਸੀ। ਉਹ ਬਾਅਦ ਚੋਂ ਹੌਲੀ ਆਪ ਜਾ ਕੇ ਉਹਨਾਂ ਨੇ ਕਿਹਾ, ਸਾਡੇ ਚਾਚੇ ਨੇ ਕਿਹਾ, ਕਹਿੰਦੇ ਇਹ ਆਏਗਾ ਇੱਧਰ ਫੇਰ ਗੱਲ ਹੋਏਗੀ। ਉਹ ਆ ਕੇ ਉਹਨਾਂ ਨੇ ਇੰਨੀ ਗੱਲ ਕੀਤੀ, ਉਹ ਬਾਅਦ 'ਚ ਦਾਤਰ ਲੈ ਕੇ ਆ ਕੇ ਸਾਡੇ ਤੇ ਹਮਲਾ ਕੀਤਾ। ਮੇਰੇ ਭਰਾ ਦੇ ਸੱਟ ਲੱਗੀ ਆ, ਦੋ ਦਾਤਰ ਲੈ ਕੇ ਆਏ। ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਆ, ਵੀਡੀਓ ਪੂਰੀ ਦੇਵਾਂਗੇ ਤੁਹਾਨੂੰ।
ਇੱਕ ਫੰਕਸ਼ਨ ਤੋਂ ਸਾਰੇ ਜਣੇ ਇਕੱਠੇ ਹੀ ਆਏ ਕਿ ਜਾਂ ਵੱਖਰੇ ਵੱਖਰੇ?
ਇਕੱਠੇ ਨਹੀਂ ਆਏ, ਸਾਡੇ ਸਿਰਫ ਚਾਚਾ ਜੀ ਤੇ ਮੇਰੀ ਭੈਣ ਅਹ, ਕਸ ਗਈ, ਉਹ ਪਤਾ ਨਹੀਂ ਇਹ ਨੇ
ਹਾਂ।
ਕੋਈ ਨਹੀਂ
ਚਾ- ਚਾਚਾ ਹੀ ਗਏ, ਉਹ ਆਏ ਸਿਰਫ।
ਤਾਂ ਮੁੰਡਿਆਂ ਦੀ ਪਛਾਣ ਹੈਗੀ ਤੁਹਾਨੂੰ?
ਮੁੰਡੇ ਦੀ ਪਛਾਣ ਪੂਰੀ ਗਏ, ਪਿੱਛੇ ਸਾਡੇ ਮਹੱਲੇ ਮਹੱਲੇ ਰਹਿੰਦੇ ਆ, ਬੰਦ ਗਲੀ ਇਹ ਨਸ਼ੇੜੀ ਮੁੰਡੇ ਗਏ ਆ, ਪਿੱਛੇ ਵੀ ਇਹਨਾਂ ਦਾ ਲੜਾਈ ਹੋਈ ਸੀ।
ਹਾਂ। ਹੂੰ।
ਇਹ ਮਹੱਲੇ 'ਚ ਜਿਹਨੂੰ ਮਰਜ਼ੀ ਪੁੱਛੇ ਬੰਦੇ ਕਿੱਦਾਂ ਦੇ ਗਏ।
ਤਾਂ ਅੱਜ ਇਹਨਾਂ ਨੇ ਕੀ ਕੀਤਾ?
ਅੱਜ ਇਹਨਾਂ ਨੇ ਦਾਤਰ ਮਾਰੇ ਸਾਡੇ, ਮੇਰੇ ਭਰਾ ਦੇ ਸੱਟ ਲੱਗੀ ਤੇ ਬਾਂਹ ਤੇ ਭੈਣ ਨਸ ਵੱਢੀ ਗਈ ਕਿੰਨੀ, ਤਾਂ ਕਰਕੇ ਆਪਾਂ ਕੋਈ ਕਹਿਣਾ ਨਹੀਂ ਚਾਹੁੰਦੇ।
ਤਾਂ ਕਰਕੇ ਲੜਾਈ ਹੋਈ ਆ।
ਆਪਾਂ ਹੁਣ ਇਹੀ ਆ, ਹੁਣ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਚਾਹੀਦਾ, ਇਨਸਾਫ ਚਾਹੀਦਾ ਬਸ।
ਇੱਥੇ ਭਾਜੀ ਨਾਲ ਤੇ ਆ ਮੇਰੇ ਘਰ ਦੇ ਕੈਮਰੇ ਆ। ਬੇਟੇ ਦਾ ਨਾਮ ਮਨਪ੍ਰੀਤ ਸਿੰਘ ਆ। ਨਾਮ ਤੇ ਮੈਂ ਇੱਥੇ ਖਲੋਤਾ ਸੀ ਨਾਮ ਤੇ ਮੁੰਡਾ ਕਹਿੰਦਾ ਘੁਲਾ ਦੇ।
ਮੇਰਾ ਨਾਮ ਸੁਖਦੇਵ ਸਿੰਘ ਆ ਨਾਗ ਲੰਗਰ। ਤੇ ਉਹਨੇ ਨਾਗ ਲੰਗਰ ਥੋੜੀ ਦੇਰ ਬਾਅਦ ਮੈਨੂੰ ਕਿਹਾ ਜੇ ਤਾਂ ਤੂੰ ਭਾਜੀ ਮੈਂ ਇੱਥੇ ਖਲੋਤਾ, ਮੈਨੂੰ ਕਹਿੰਦਾ ਚੜਾ ਦੇ, ਕੋਈ ਗੱਲ ਨਹੀਂ, ਵੇਖੀ ਜਾਊਗੀ।
ਭਾਜੀ ਉਹ ਲੋਕ ਹੈਗੇ ਨਸ਼ੇੜੀ ਪੂਰੇ।
ਨਾਗ ਲੰਗਰ ਨਹੀਂ ਛੇੜੀ
ਥੋੜੇ ਦਿਨ ਆਹ ਨਾਲ ਦੀ ਗਲੀ ਮੁੜ ਕੇ ਥੋੜੇ ਦਿਨ ਪਹਿਲਾਂ ਹੀ ਥੋੜੇ ਦਿਨ ਪਹਿਲਾਂ ਇੱਥੇ ਇਹਨਾਂ ਨੇ ਆਹ ਦੁਕਾਨ ਲੈ ਗਿਆ, ਉਹਨਾਂ ਨਾਲ ਲੜੇ ਭਾਜੀ, ਇੱਕ ਦਸ ਰੁਪਏ ਕਰਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ ਉਹਨਾਂ ਨੇ।
ਅੱਜ ਵੀ ਜਗ੍ਹਾ ਪੁੱਤ ਦੁਕਾਨ ਵਾਲੇ ਇਹਨਾਂ ਲੜੇ। ਇਸ ਗਲੀ ਚੋਂ ਪੁੱਛ ਲਓ, ਇਸ ਦੁਕਾਨ ਤੋਂ ਪੁੱਛ ਲਓ, ਇਸ ਗਲੀ ਬਾਜ਼ਾਰ ਚੋਂ ਪੁੱਛ ਲਓ। ਮੇਰਾ ਨਾਮ ਸੁਖਦੇਵ ਸਿੰਘ, ਬੇਟੇ ਦਾ ਨਾਮ ਮਨਪ੍ਰੀਤ ਸਿੰਘ ਨਾਲ। ਹਾਂਜੀ, ਐਸ ਐਮ ਓ ਪਲਸ ਹਸਪੀਟਲ ਜਾ, ਉਹਦੇ ਇੱਥੇ ਕਾਫੀ ਸੱਟ ਲੱਗੀ ਬਾਂਹ ਤੇ।
ਬਾ ਗੁੱਟ ਵੱਢਿਆ ਗਿਆ ਆਪਣਾ, ਗੁੱਟ ਦੀ ਹੱਡੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਹੁਲ ਹੈ ਜੀ।
ਹਾਂਜੀ, ਤੁਸੀਂ ਵੀ ਇੱਥੇ ਮਹੱਲੇ 'ਚ ਰਹਿੰਦੇ ਹੋ?
ਹਾਂਜੀ ਹਾਂਜੀ, ਉਹ ਮੇਰੇ ਹੀ ਚਾਚਾ ਜੀ ਹੈ ਜਿਨ੍ਹਾਂ ਉੱਪਰ ਹਮਲਾ ਕਰਨ ਲੱਗੇ ਸੀ ਪਹਿਲਾਂ, ਤੇ ਉਹ ਉਹਨਾਂ ਦਾ ਮੁੰਡਾ ਆ ਗਿਆ ਸੀ ਉੱਥੇ, ਉਹ ਉਹਨੇ ਬਾਂਹ ਕਰ ਲਈ ਕਿਤੇ, ਉਹਦੇ ਹੱਥ ਤੇ ਤਾਂ ਵੱਜ ਗਿਆ ਕਿਤੇ।
ਹੂੰ ਹੂੰ
ਬਸ ਆਹ ਗੱਲ ਹੈ, ਬਸ ਉਹ ਪੈਰ ਤੇ ਗੱਡੀ ਚੜਾਉਣ ਲੱਗਾ ਸੀ, ਇਸੇ ਗੱਲੋਂ ਲੜਾਈ ਹੋਈ ਆ, ਹੋਰ ਕੀ ਕਰਨੀ।
ਉਹ ਨਸ਼ੇ 'ਚ ਹੈਗੇ ਨੇ।
ਉਹ ਨਸ਼ੇ 'ਚ ਹੈਗੇ ਬਿਲਕੁਲ, ਉਹ ਤਾਂ ਕਰਕੇ ਇਸੇ ਦਾ ਬਾਅਦ 'ਚ ਭੇਜ ਵੀ ਦਿੱਤਾ। ਫੇਰ ਦੋਨੋਂ ਜਣੇ ਆਏ ਆ, ਦਾਤਰ ਲੈ ਕੇ ਆਏ ਆ।
ਕਿਹੜੀ ਗੱਡੀ ਸੀ ਉਹਨਾਂ ਕੋਲ?
ਉਹਨਾਂ ਕੋਲ ਸਵਿਫਟ ਸਵਿਫਟ ਆਈ
ਅੱਛਾ ਜੀ।
ਆਈ ਟਵੰਟੀ ਆਈ ਟਵੰਟੀ
ਟਵੰਟੀ ਹੈ, ਆਈ ਟਵੰਟੀ।
ਹੂੰ
ਆਈ ਟਵੰਟੀ।
ਬਾਂਹ ਕੱਟੀ ਗਈ ਆ ਜਾਂ ਫਿਰ ਕੱਟ ਲੱਗਾ ਜਾਂ
ਉਹਨਾਂ ਨੇ ਉਹਨਾਂ ਨੇ ਨਸ ਵੱਢੀ ਗਈ, ਹੱਡੀ ਵੀ ਟੁੱਟ ਗਈ ਆ।
ਨਸ ਵੱਢੀ ਗਈ, ਨਸ ਵੱਢੀ ਗਈ,
ਹਾਂਜੀ, ਦਾਤਰ ਮਾਰੇ ਉਹਨੇ,
ਦਾਤਰ ਮਾਰੇ?
ਦਾਤਰ ਮਾਰਿਆ ਭਾਈ।
ਉਹਨਾਂ ਨੇ ਆਇਆ ਸਿੱਧਾ ਹਮਲਾ ਕੀਤਾ ਉੱਤੇ, ਇਹ ਪਿੱਛੋਂ ਆਇਆ ਸਾਲਾ, ਕੋ- ਅਹ ਉਹਨੇ ਹਮਲਾ ਕੀਤਾ। ਹੁਣ
ਕਿ ਜਾਨੋਂ ਮਾਰਨ ਦੀ ਨੀਤ ਨਾਲ ਮਰਾ?
ਜਾਨੋਂ ਮਾਰਨ ਜਾਨੋਂ ਮਾਰਨ ਦੀ ਨੀਤ।
ਜਾਨੋਂ ਮਾਰਨ ਦੀ ਨੀਂਦ ਨਾਲ ਕੈਮਰੇ 'ਚ ਆਈ ਵੀ ਹੋਣੀ ਆ ਵੀਡੀਓ ਰਿਕਾਰਡਿੰਗ ਆ, ਦੋਨੋਂ ਪਾਸੇ ਕੈਮਰੇ ਲੱਗੇ, ਕਿੱਦਾਂ ਆਇਆ ਹੋਊਗਾ ਹੁਣ ਅਹ ਵਿਖਾ ਵੀ ਦੇਵਾਂਗੇ ਸਾਰਿਆਂ ਨੂੰ।
ਵੀਡੀਓ ਰਿਕਾਰਡਿੰਗ ਦਵਾਂਗੇ ਤੁਹਾਨੂੰ ਪੂਰੀ।
ਹਾਂਜੀ,
ਹੁਣ ਕੀ ਮੰਗ ਕਰਦੇ ਹੋ?
ਹੁਣ ਬਸ ਆਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ, ਪਰਚਾ, ਸਾਨੂੰ ਪਰਚਾ ਚਾਹੀਦਾ ਉਹਦੇ ਤੇ।
ਸਾਨੂੰ ਪਰਚਾ ਚਾਹੀਦਾ ਸਭ ਬੰਦਿਆਂ ਦੇ।
ਉਹ ਉਹ ਜਿਹੜੀ ਗਲੀ, ਉਹ ਸਾਰੇ ਜਿਹੜੇ ਘਰ ਦੇ ਹੈਗੇ ਸਮੈਕੀ ਹੈਗੇ ਆ, ਉਹਨਾਂ ਸਾਰਿਆਂ ਤੇ ਸਾਨੂੰ ਪਰਚਾ ਚਾਹੀਦਾ ਬਸ।
ਕਿਹੜਾ ਮਹੱਲਾ ਵਾ, ਕਿੱਥੇ ਲੜਾਈ ਹੋਈ?
ਉਹ ਸੁਲਤਾਨਵਿੰਡ ਕਾਲਿਆਂ ਦੇ ਕਲੋਨੀ।
ਇਹ ਸੁਲਤਾਨਵਿੰਡ ਰੋਡ ਨੀਅਰ ਕਾਲਿਆਂ ਦੀ ਕਲੋਨੀ।
ਹਾਂਜੀ।
ਉਹ ਅੱਛਾ, ਛੱਡ ਦੋ ਯਾਰ, ਇੱਕ ਮਿੰਟ।
ਹਾਂਜੀ ਅਮਰਜੀਤ ਭਾਜੀ, ਤੁਸੀਂ ਮੌਕੇ ਤੇ ਪੁੱਜੇ ਜੇ, ਦਾਤਰ ਲੈ ਕੇ ਬੜਾ ਗੁੰਡਾਗਰਦੀ ਦਾ ਨਾਚ ਕੀਤਾ ਗਿਆ ਇੱਥੇ। ਇੱਕ ਨੌਜਵਾਨ ਜਿਹੜਾ ਉਹਦਾ ਅ, ਅ, ਗੁੱਟ ਜਿਹੜਾ ਵਾ ਉਹ ਨਸਾਂ ਉਹਦੀਆਂ ਵੱਢੀਆਂ ਗਈਆਂ ਹੱਥ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਥੇ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ ਸੁਦਰਸ਼ਨ ਨਗਰ ਵਿੱਚ, ਤੇ ਅਸੀਂ ਹੁਣ ਮੌਕੇ ਤੇ ਆਏ ਆ ਤੇ ਇੱਥੇ ਲੜਕਾ ਮਨਪ੍ਰੀਤ ਸਿੰਘ ਲੜਕਾ ਵਾ, ਉਹਦੇ ਸੱਟ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਕੇ ਗਏ। ਹੁਣ ਅਸੀਂ ਹਸਪੀਟਲ ਜਾ ਰਹੇ ਆ, ਉਹਦੇ ਬਿਆਨ ਲਵਾਂਗੇ। ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਉਹ ਨਸ਼ੇੜੀ ਬੰਦੇ ਨੇ ਜਿਹੜੇ ਦਾਤਰ ਲੈ ਕੇ ਆਏ, ਉਹਨਾਂ ਨੇ ਕਾਫੀ ਵਾਰ ਕੀਤੇ ਆ ਵੀ ਕਿਸੇ ਦੇ ਵੀ ਲੱਗ ਸਕਦੀ ਸੀ।
ਇਹ ਹਜੇ ਵੈਰੀਫਾਈ ਕਰਾਂਗੇ ਸਰ ਕਿਹੜੇ ਬੰਦੇ ਆ ਉਹ, ਉਹ ਇਹਨਾਂ ਦੇ ਪੁੱਛਾਂਗੇ ਕਿਹੜੇ ਬੰਦੇ, ਹਜੇ ਸਾਨੂੰ ਪਤਾ ਨਹੀਂ ਹੈ। ਇਹਨਾਂ ਕੋਲ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ ਸੀਸੀਟੀਵੀ ਫੁਟੇਜ ਹਜੇ ਸਾਨੂੰ ਮਿਲੀ ਨਹੀਂ ਹਜੇ, ਤੇ ਅਸੀਂ ਮੌਕੇ ਤੇ ਆਏ ਆ ਸਰ, ਤੇ
ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।
ਹੂੰ ਹੂੰ ਠੀਕ।
ਅਸੀਂ ਜੋ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।